ਸ਼ਾਮਾਂ ਨੂੰ।
ਤੇ ਪਤਾ ਲੱਗਾ ਕੋਈ ਸ਼ੱਕ ਹੈਗਾ ਕਿਸੇ ਤੇ?
ਨਾ ਨਾ, ਕੋਈ ਸ਼ੱਕ ਨਹੀਂ।
ਕਿਸੇ ਨਾਲ ਕੋਈ ਲੜਾਈ ਝਗੜਾ?
ਨਾ, ਕਿਸੇ ਨਾਲ ਲੜਾਈ ਝਗੜਾ ਹੈ ਨਹੀਂ ਸਾਡਾ।
ਕੋਈ ਲੜਾਈ ਝਗੜਾ?
ਹੈ।
ਦੱਸ ਕੇ ਕੀ ਗਿਆ?
ਦੱਸ ਕੇ ਉਹ ਗਿਆ ਵੀ ਮੈਂ ਹੈਪੀ ਬਰਥਡੇ ਤੇ ਚੱਲਿਆ।
ਅੱਛਾ।
ਤੇ ਮੁੜ ਕੇ ਆਇਆ ਹੀ ਨਹੀਂ। ਅਸੀਂ ਇੱਕ ਦੋ ਦਿਨ ਉਡੀਕਦੇ ਰਹੇ ਹਾਂ ਵੀ ਆਉਣਾ।
ਭਾਈ ਤੁਹਾਡੇ ਨਾਲ। ਹਾਂਜੀ, ਕੀ ਨਾਂ ਜੀ ਤੁਹਾਡਾ?
ਜਸਪਿੰਦਰ ਸਿੰਘ।
ਬੇਟੇ ਦਾ ਕੀ ਨਾਂ ਹੈ?
ਗੁਰਲਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਨਹੀਂ, ਪੰਜ ਵਜੇ ਗਿਆ, ਹੈਪੀ ਬਰਥਡੇ ਤੇ ਗਿਆ। ਕੋਈ ਲੜਿਆ ਨਹੀਂ, ਕੋਈ ਝਗੜਿਆ ਨਹੀਂ। ਕਹੀਂ ਹੋ ਆ ਕੇ ਗਿਆ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ, ਘੁੰਮ ਕੇ ਵਾਪਸ ਹੱਸਦਾ ਖੇਡਦਾ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਹੱਸਦਾ ਖੇਡਦਾ ਗਿਆ।
ਕਿਹਦੇ ਬਰਥਡੇ ਤੇ ਗਿਆ, ਦੱਸਿਆ ਨਹੀਂ ਕੁਛ?
ਨਾ, ਕੁਛ ਨਹੀਂ ਦੱਸ ਕੇ ਗਿਆ ਸਾਨੂੰ।
ਨਹੀਂ, ਪਹਿਲਾਂ ਵੀ ਜਾਂਦਾ ਕਦੇ?
ਹਾਂਜੀ, ਜਦੋਂ ਪਹਿਲਾਂ ਵੀ ਜਾਂਦਾ ਸੀ, ਆ ਜਾਂਦਾ ਸੀ ਵਾਪਸ, ਮੁੜ ਕੇ ਹੁਣ ਨਹੀਂ, ਐਰਕਾ ਨਹੀਂ ਆਇਆ।
ਕੀ ਕੋਈ ਲੱਗਦਾ ਨਹੀਂ ਕਿਸੇ ਨੇ ਕੋਈ ਅਗਵਾ ਕਰ ਲਿਆ ਹੋਵੇ ਜਾਂ ਕੋਈ ਲੈ ਗਿਆ ਹੋਵੇ ਕੁਛ?
ਨਾ ਨਾ, ਇੱਡੀ ਕਿਸੇ ਨਾਲ ਹੈ ਨਹੀਂ ਗੱਲ।
ਨਾ ਨਾ, ਕੋਈ ਬਾਤ ਨਹੀਂ ਹੋਈ।
ਕਿ
ਇਹ ਤੁਹਾਨੂੰ ਪਤਾ ਨਹੀਂ, ਮਹਾਰਾਜ ਜਾਣਦਾ ਵੀ ਕੀ ਹੋਇਆ ਕੀ ਨਹੀਂ, ਇਹ ਤੇ ਹੁਣ ਪਰਮਾਤਮਾ ਹੀ ਜਾਣੇਗਾ।
ਕਿੱਦਣ
ਕੋਈ ਲੈਣ ਦੇਣ ਤੇ ਨਹੀਂ ਹੈਗਾ ਕਿਸੇ ਨਾਲ?
ਨਾ ਨਾ, ਸਾਡਾ ਵੈਰ ਵਿਰੋਧ ਕਿਸੇ ਨਾਲ ਹੈ ਨਹੀਂ।
ਨਾ ਨਾ ਨਾ।
ਕਿੱਦਣ, ਕਿੰਨੇ ਤਰੀਕ ਦਾ ਗਿਆ ਹੈ?
ਇਹੋ ਜੋ ਤੁਹਾਨੂੰ ਪਹਿਲਾਂ ਦੱਸਿਆ।
ਕਿੰਨੇ ਦਿਨ ਹੋ ਗਏ ਅੱਜ?
ਇੱਕੀ ਦਿਨ, ਅਠਾਰਾਂ ਤਰੀਕ ਦਾ ਗਿਆ ਜੋ।
ਅੱਛਾ।
ਜੀ, ਵੀਰਵਾਰ ਸ਼ਾਮਾਂ ਨੂੰ ਗਿਆ ਪੰਜ ਵਜੇ।
ਵੀਰਵਾਰ ਰਾਤ ਨੂੰ ਵੀਰਵਾਰ।
ਦਰਖਾਸਤ ਦਿੱਤੀ ਕੋਈ ਪੁਲਿਸ ਨੂੰ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਕੋਈ ਨਹੀਂ ਮੰਗ, ਸਾਡਾ ਪੁੱਤ ਹੀ ਲੱਭ ਜਾ।
ਕੋਈ ਮ
ਕੀ ਮੰਗ ਕਰਦੇ ਜੀ?
ਹਾਂਜੀ, ਕੀ ਮੰਗ ਕਰਦੇ ਹੋ?
ਜੋ ਸਰਦਾ ਦੇਵਾਂਗੇ, ਸਾਡਾ ਪੁੱਤ ਵਾਪਸ ਚਾਹੀਦਾ ਬਸ।
ਉਧਰ ਵੇ ਕੀ ਭਰਾ ਦਾ ਕੀ ਨਾਂ, ਕੀ ਗੱਲ
ਹਾਂਜੀ ਵੀਰ ਜੀ, ਕੀ ਨਾਂ ਆ ਤੁਹਾਡਾ ਤੇ?
ਸ਼ਮਸ਼ੇਰ ਸਿੰਘ ਨਾਮ, ਭਰਾ ਦਾ ਗੁਰਲਾਲ ਸਿੰਘ।
ਕੀ ਗੱਲ ਹੋਈ ਹੈ?
ਹਾਂਜੀ, ਕੀ ਗੱਲ ਹੋਈ?
ਹਾਂਜੀ।
ਕੀ ਗੱਲਬਾਤ ਹੋਈ ਹੈ ਸਰ?
ਗੱਲਬਾਤ ਕੁਛ ਨਹੀਂ, ਮੈਂ ਤਾਂ ਦੁਕਾਨ 'ਤੇ ਕੰਮ ਕਰਦਾ ਕਾਰਾਂ ਦਾ ਅਤੇ ਮੈਂ ਰੋਟੀ ਖਾਣ ਆਇਆ ਦੁਪਹਿਰੇ ਤਿੰਨ ਵਜੇ ਅਤੇ ਇੱਥੇ ਉਦੋਂ ਇੱਥੇ ਸੀ ਅਤੇ ਕੋਟੀ ਪਾ ਕੇ ਚਲ ਗਏ ਆ, ਕੋਟੀ ਪਾ ਕੇ ਚਲ ਗਏ। ਬਾਅਦ 'ਚੋਂ ਮੈਂ ਰੋਟੀ ਖਾ ਕੇ ਚਲ ਗਿਆ। ਬਾਅਦ 'ਚੋਂ ਇਹਨਾਂ ਨੂੰ ਸ਼ਾਮੀ ਆਣ ਕੇ ਮੈਂ ਪੁੱਛਿਆ ਵੀ ਛੋਟਾ ਕਿੱਥੇ ਗਿਆ? ਉਹ ਕਹਿੰਦੇ ਵੀ ਉਹ ਜਨਮਦਿਨ ਦੀ ਪਾਰਟੀ 'ਤੇ ਗਿਆ ਆ। ਅਤੇ ਬਸ ਉਸ ਦਿਨ ਤੋਂ ਅਸੀਂ ਇਹ ਕਹਿੰਦੇ ਵੀ ਆ ਜਾਊਗਾ, ਕੁਛ ਨਹੀਂ ਹੁੰਦਾ। ਬਾਅਦ 'ਚ ਨਾ ਕਿਸੇ ਨੂੰ ਕੁਛ ਦੱਸ ਕੇ ਗਿਆ। ਅਸੀਂ ਬੜਾ ਲੱਭਿਆ ਉਹਨੂੰ, ਬੜੀ ਦੂਰ ਤੱਕ ਫਿਰ ਕੇ ਆਏ ਅਸੀਂ, ਤਰਨ ਤਾਰਨ ਤੱਕ ਹੋ ਆਏ ਹਾਂ ਅਸੀਂ, ਗੁਰਦੁਆਰਿਆਂ ਸਾਰੇ ਕਿਤੇ ਵੇਖ ਆਏ, ਪਰ ਨਹੀਂ ਨਾ ਕੋਈ ਅਤਾ ਪਤਾ, ਫੋਨ ਨੰਬਰ ਵੀ ਬੰਦ ਆਉਣ ਡਿਆ ਉਹਦਾ। ਬਸ ਮੇਰੇ ਨਾਲ ਇਹੋ ਗੱਲ ਹੋਈ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਕੋਈ ਸ਼ੱਕ ਹੈਗਾ ਕਿਸੇ ਤੇ?
ਨਹੀਂ, ਸ਼ੱਕ ਨਹੀਂ ਕਿਸੇ 'ਤੇ ਹੈਗਾ, ਕਿਉਂਕਿ ਨਾ ਤਾਂ ਸਾਡਾ ਕਿਸੇ ਨਾਲ ਵੈਰ ਆ, ਅਸੀਂ ਕੰਮ ਕਾਰ ਵਾਲੇ ਬੰਦੇ ਹਾਂ ਵੀ ਮੈਂ ਸਾਰੀ ਦਿਹਾੜੀ ਦੁਕਾਨ 'ਤੇ ਰਹਿੰਦਾ ਅਤੇ ਬਾਕੀ ਉਹ ਇੱਥੇ ਘਰ ਦਾ ਹੀ ਕੰਮ ਕ- ਕਰਦਾ ਡੈਡੀ ਨਾਲ।
ਕਿਸੇ ਨਾਲ ਤੁਹਾਨੂੰ ਤੁਹਾਡਾ ਭਰਾ ਆ ਕਿ ਤੁਹਾਨੂੰ ਦੱਸਿਆ ਵੀ ਕਿਸੇ ਨਾਲ ਪ੍ਰੇਮ ਸੰਬੰਧ ਹੋਣ ਉਹਦੇ, ਕਿਸੇ ਨਾਲ ਕਿਸੇ ਨਾਲ, ਲੜਕੀ ਨਾਲ ਜਾਂ ਕਿਸੇ ਨਾਲ?
ਨਹੀਂ, ਕੋਈ ਨਹੀਂ।
ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਆ ਅਤੇ ਬਾਕੀ ਉਹ ਕੋਈ ਅਤਾ ਪਤਾ ਹੀ ਨਹੀਂ ਚੱਲਿਆ ਤੇ ਸਾਨੂੰ।
ਕੀ ਕਹਿੰਦੀ ਪੁਲਿਸ? ਪੁਲਿਸ ਨੂੰ ਮਿਲੇ?
ਨਹੀਂ, ਉਹਨਾਂ ਨੇ ਦੱਸਿਆ ਨਹੀਂ ਕੱਖ ਵੀ ਨਹੀਂ ਕਿਹਾ।
ਹਾਂਜੀ।
ਹਾਂਜੀ, ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਆ ਵੀ ਮੰਗ ਇਹ ਆ ਵੀ ਸਾਡਾ ਭਰਾ ਲੱਭਿਆ ਜਾਵੇ ਜਿੰਨੀ ਜਲਦੀ ਹੋ ਸਕਦਾ ਆ, ਵੀ ਅਸੀਂ ਬੜੇ ਦਿਨਾਂ ਤੋਂ ਖੱਜਲ ਖਰਾਬ ਹੁੰਦੇ। ਮੈਂ ਵੀ ਹੁਣ ਕੰਮ ਕਾਰ ਵਾਲਾ ਬੰਦਾ, ਇਹ ਵੀ ਕੰਮ ਕਾਰ ਵਾਲੇ ਬੰਦੇ, ਦੁਖੀ ਆ ਸਾਰੇ। ਬਾਕੀ ਜੋ ਲੱਭਿਆ ਜਾਊਗਾ ਤੇ ਵੀ।
ਜੀ, ਕੀ ਨਾਂ ਆ, ਕੀ ਮਸਲਾ ਸਾਰਾ ਜੀ?
ਗੁਰਲਾਲ ਸਿੰਘ ਹੈ ਜੀ।
ਤੇ ਮੁੰਡੇ ਦਾ ਕੀ ਨਾਂ ਆ?
ਗੁਰਲਾਲ ਸਿੰਘ।
ਤੁਹਾਡਾ ਕੀ ਨਾਂ ਆ?
ਤਰਸੇਮ ਸਿੰਘ।
ਕੀ ਮਸਲਾ ਜੀ ਸਾਰਾ?
ਹਾਂਜੀ ਭਾਜੀ, ਹੈਪੀ ਬਰਥਡੇ ਤੇ ਗਿਆ ਇੱਥੋਂ ਸ਼ਾਮੀ, ਸਾਨੂੰ ਪੰਜ ਵਜੇ ਦੱਸ ਕੇ ਗਿਆ, ਮੈਂ ਹੈਪੀ ਬਰਥਡੇ ਤੇ ਚੱਲਿਆ, ਮੇਰੇ ਯਾਰ ਦਾ ਹੈਪੀ ਬਰਥਡੇ ਆ। ਅਤੇ ਅਸੀਂ ਆਖਿਆ ਚੱਲ ਹੋ ਕੇ ਅਤੇ ਆ ਜੀ ਛੇਤੀ।
ਤੇ ਮੁੜ ਕੇ ਗਿਆ ਤੇ ਮੁੜ ਕੇ ਆਇਆ ਹੀ ਨਹੀਂ ਉਸ ਦਿਨ ਤੋਂ। ਅਸੀਂ ਜਿਉਂ ਉਡੀਕਦੇ ਰਹੇ, ਜਿਉਂ ਉਡੀਕਦੇ ਰਹੇ ਤੇ ਮੁੜ ਕੇ ਰਿਸ਼ਤੇਦਾਰਾਂ ਦੇ ਲੱਭਣ ਡਹਿ ਪਏ, ਮੁੜ ਕੇ ਗੁਰਦੁਆਰਿਆਂ 'ਚ ਲੱਭਣ ਡਹਿ ਪਏ ਤੇ ਅਜੇ ਅੱਜ ਤੱਕ ਨਹੀਂ ਮਿਲਣੇ, ਕੋਈ ਸੁਨਾਹ ਪਤਾ ਮਿਲ ਹੀ ਨਹੀਂ ਸਕਿਆ ਸਾਨੂੰ। ਤੇ ਇਹ ਕਾ ਇਹ ਆ ਵੀ ਬਹੁਤ ਬਹੁਤ ਕਿਰਪਾ ਹੋਏਗੀ ਜੇ ਕੋਈ ਦੱਸ ਦੇ ਭੈਣ ਭਰਾ ਤੇ। ਅਸੀਂ ਤੇ ਰੋਟੀ ਵੀ ਨਹੀਂ ਖਾਧੀ ਦੋਵਾਂ ਨੇ, ਦੋਵਾਂ ਜੀਆਂ ਨੇ, ਵੀ ਇਹ ਕੀ ਬਣਿਆ ਸਾਡੇ ਨਾਲ।
ਕਿੰਨੇ ਦਿਨ ਹੋ ਗਏ ਅੱਜ?
ਹਾਂਜੀ, ਅੱਜ ਹੀ ਇੱਕੀ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ? ਅੱਛਾ ਜੀ।
ਹਾਂਜੀ।
ਪੁਲਿਸ
ਦਰਖਾਸਤ ਦਿੱਤੀ ਕੋਈ?
ਤੇ ਦਰਖਾਸਤ ਦਿੱਤੀ ਆ ਜੀ।
ਕਹਿੰਦੀ ਪੁਲਿਸ?
ਕੀ ਕਹਿੰਦੇ ਪੁਲਿਸ ਨੂੰ?
ਹੂੰ ਪੁਲਿਸ ਨੇ ਨਹੀਂ ਕੁਛ ਕਿਹਾ ਸਾਨੂੰ ਤੇ ਫਿਰ ਆਪਾਂ ਦਰਖਾਸਤ ਦੇ ਕੇ ਤੇ ਘਰ ਨੂੰ ਆ ਗਏ ਹਾਂ।
ਪੁਲਿਸ ਕੀ ਕਹਿੰਦੀ ਹੈ ਜੀ?
ਕੋਈ ਬਾਅਦ ਚ ਪੁੱਛ ਕੇ ਪੁੱਛ?
ਨਾ, ਕੋਈ ਪੁੱਛ ਗਿੱਛ ਨਹੀਂ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡਾ ਪੁੱਤ ਲੱਭ ਜੇ, ਵੀ ਘਰ ਨੂੰ ਆ ਜੇ ਤੇ ਸਭ ਕੁਝ ਵਿੱਚ ਹੀ ਆ ਜਾਂਦਾ। ਵੀ ਹੋਰ ਅਸੀਂ ਤੇ ਕੋ ਨਾ ਕਿਸੇ ਨੂੰ ਫੜਾ ਸਕਦੇ ਹਾਂ, ਨਾ ਫੜ ਸਕਦੇ ਹਾਂ, ਤੇ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ ਹੀ ਨਹੀਂ ਵੀ ਜਾਂ ਕਿਸੇ ਨਾਲ ਵੈਰ ਵਿਰੋਧ ਹੋਵੇ, ਤੇ ਆਹ ਆਪਾਂ ਸਾਡਾ ਪੁੱਤ ਹੀ ਘਰ ਨੂੰ ਆ ਜੇ, ਇੰਨੀ ਬੜੀ ਫਤਿਹ ਹੈ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ 'ਤੇ?
ਤੇ ਨਹੀਂ ਨਹੀਂ, ਸ਼ੱਕ ਕਿਸੇ 'ਤੇ ਨਹੀਂ। ਸਾਡਾ ਕਿਸੇ ਨਾਲ ਲੜਾਈ ਝਗੜਾ ਸਾਰੀ ਉਮਰ 'ਚ ਹੀ ਨਹੀਂ ਹੋਇਆ, ਵੀ ਅਸੀਂ ਨਹੀਂ ਲੜਾਈ ਝਗੜੇ ਵਾਲੇ ਬੰਦੇ ਨਹੀਂ ਅਸੀਂ ਤੇ। ਤੇ ਇਹ ਆ ਵੀ ਚਲੋ ਸਾਡਾ ਪੁੱਤ ਜੇ ਬਾਹਰ ਕਿਸੇ ਨਾਲ ਗਿਆ ਵੀ ਆ, ਮੁੰਡੇ ਮੰਡੇ ਨਾਲ ਵੀ, ਤੇ ਉਹ ਘਰ ਨੂੰ ਆ ਜੇ, ਇੰਨੀ ਬੜਾ ਸ਼ੁਕਰ ਆ।